ਲੋ ਸੱਜਣੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਬੀਪੀ ਹਰਿਆਊ ਤੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਸੀ ਅੱਜ ਮਿਲਟਨ ਕੀ, ਜਾਣਾ ਸੀ ਲਿਊਟਨ ਵੱਲ। ਮਿਲਟਨ ਕੀ ਦਾ ਆਪਾਂ ਥੋੜ੍ਹਾ ਦੌਰਾ ਕੀਤਾ, ਦੇਖਿਆ। ਫਿਰ ਆਪਾਂ ਚਲੇ ਗਏ ਬੱਸ ਸਟਾਪ ਤੇ। ਦੇਖਿਆ ਤਾਂ ਲਿਊਟਨ ਦੀ ਬੱਸ 27 ਮਿੰਟਾਂ ਬਾਅਦ ਆਉਣੀ ਸੀ। ਆਪਾਂ ਲਈ ਸਮੂਥੀ ਤੇ ਸਮੂਥੀ ਪੀ ਕੇ ਇੰਜੋਏ ਕੀਤਾ। ਦੇਖਿਆ ਮੌਸਮ ਬੜਾ ਹੀ ਸੋਹਣਾ ਸੀ, ਦ੍ਰਿਸ਼ ਬਹੁਤ ਸੋਹਣਾ ਲੱਗਿਆ ਤਾਂ ਆਪਾਂ ਕੁਛ ਵੀਡੀਓਜ਼ ਆਪਣੇ ਕੈਮਰੇ 'ਚ ਕੈਦ ਕੀਤੀਆਂ। ਦੇਖਿਆ ਤਾਂ ਟਾਈਮ 7:45 ਹੋ ਗਏ, ਤਾਂ ਟਾਈਮ ਦੇ ਨਾਲ ਨਾਲ ਦਿਨ ਵਰਗਾ ਦ੍ਰਿਸ਼ ਨਜ਼ਰ ਆ ਰਿਹਾ ਸੀ। ਇਹ ਸ਼ਾਮ ਦਾ ਖੂਬਸੂਰਤ ਟਾਈਮ। ਦੇਖਿਆ ਤਾਂ ਸਾਹਮਣੇ ਉਹ ਦੋ ਬੁੱਤ ਕੁੰਗੜੇ ਜਿਹੇ ਨਜ਼ਰ ਆਏ, ਲੱਗਿਆ ਉਹਨਾਂ ਨੂੰ ਠੰਡ ਲੱਗ ਰਹੀ ਹੁੰਦੀ ਆ। ਆਪਾਂ ਉਹਨਾਂ ਦੀ ਪਿਕਚਰ ਵੀ ਕੈਦ ਕੀਤੀ ਕੈਮਰੇ 'ਚ। ਦੇਖਿਆ ਤਾਂ ਸੈਂਟੈਂਡਰ ਸਾਈਕਲ ਲੱਗੇ ਹੋਏ ਸੀ। ਲੱਗਿਆ ਵੀ ਆਪਾਂ ਵੀ ਇਸ 'ਤੇ ਗੇੜਾ ਦੇ ਕੇ ਦੇਖੀਏ, ਬਟ ਆਪਣੇ ਹਿਸਾਬ 'ਚ ਨਹੀਂ ਆਇਆ। ਆਪਾਂ ਇਹਨੂੰ ਦੇਖਿਆ ਤੇ ਆਪਾਂ ਅੱਗੇ ਵੱਲ ਵਧੇ, ਬਟ ਇਹ ਸਾਈਕਲ ਬਹੁਤ ਪਿਆਰੇ ਲੱਗੇ। ਆਪਣੀ ਬੱਸ ਦਾ ਟਾਈਮ ਹੋ ਗਿਆ। ਟਾਈਮ ਵੱਜ ਗਏ ਸੀਗੇ 8:05। ਆਪਣੀ ਯੈਲੋ ਰੰਗ ਦੀ ਸਟੇਜ ਕੋਚ ਬੱਸ ਆ ਗਈ ਆਪਣੇ ਪਲੇਟਫਾਰਮ ਨੰਬਰ Z6 ਤੇ। ਆਪਾਂ ਇਹਦੀ ਟਿਕਟ ਲਵਾਂਗੇ। 2 ਪਾਉਂਡ ਦੀ ਆਪਾਂ ਨੂੰ ਟਿਕਟ ਪੈਣੀ ਹੈ। ਡਰਾਈਵਰ ਨੇ ਵਿੰਡੋ ਖੋਲ੍ਹੀ ਤੇ ਆਪਾਂ ਬੱਸ ਦੇ ਵਿੱਚ ਟਿਕਟ ਲਈ।
ਇੰਟਰਚੇਂਜ।
ਕਾਰਡ ਟੈਪ ਕੀਤਾ ਤੇ ਟਿਕਟ ਲੈਣ ਤੋਂ ਬਾਅਦ thank you ਕਿਹਾ ਤੇ ਆਪਾਂ ਟਿਕਟ ਲੈ ਕੇ ਬੱਸ ਦੇ ਉੱਪਰਲੇ ਹਿੱਸੇ ਵੱਲ ਚਲੇ ਗਏ, ਕਿਉਂਕਿ ਬੱਸ ਡਬਲ ਡੈਕਰ ਸੀ। ਬੱਸ ਦੇ ਵਿੱਚ ਦੇਖਿਆ ਤਾਂ ਸਿਰਫ ਅਸੀਂ ਦੋ ਹੀ ਜਾਣੇ ਸੀ, ਕਿਉਂਕਿ ਸਵਾਰੀਆਂ ਬਹੁਤ ਘੱਟ ਸੀ। ਬੱਸ ਸਾਰੀ ਖਾਲੀ ਨਜ਼ਰ ਆ ਰਹੀ ਸੀ। ਬਹੁਤ ਹੀ ਸੋਹਣਾ ਦ੍ਰਿਸ਼ ਹੋਣ ਦੇ ਨਾਲ ਨਾਲ ਮੈਥੋਂ ਫਿਰ ਨਹੀਂ ਰਿਹਾ ਗਿਆ। ਮੈਂ ਸੋਹਣਾ ਵਿਊ ਕੈਚ ਕਰਨ ਦੇ ਲਈ ਕੈਮਰਾ ਔਨ ਕੀਤਾ। ਇੰਜ ਜਾਪਦਾ ਸੀ ਕਿ ਦੁਪਹਿਰ ਦੇ 2 ਜਾਂ 3 ਵਜੇ ਹੋਣ, ਬਟ ਟਾਈਮ ਸੀਗਾ 8:15, 8:30 ਦਾ ਟਾਈਮ ਸੀਗਾ ਸ਼ਾਮ ਦਾ। ਬਹੁਤ ਹੀ ਖੂਬਸੂਰਤ ਦ੍ਰਿਸ਼। ਇੱਧਰੋਂ ਗੱਡੀਆਂ ਦੀ ਲਾਈਨ ਲਗਾਤਾਰ ਲੱਗੀ ਹੋਈ ਸੀ, ਬਟ ਬੱਸ ਡਰਾਈਵਰ ਸਾਡਾ ਉਸ ਤੋਂ ਵੀ ਕਾਹਲਾ ਸੀ। ਟਾਈਮ ਲੱਗਦੇ ਹੀ ਉਹਨੇ ਦੇਖ ਕੇ ਬੱਸ ਨੂੰ ਅੱਗੇ ਵੱਲ ਤੋਰਿਆ ਤੇ ਆਪਾਂ ਵੀਡੀਓ ਲਗਾਤਾਰ ਬਣਾਉਂਦੇ ਰਹੇ, ਕਿਉਂਕਿ ਦ੍ਰਿਸ਼ ਬਹੁਤ ਹੀ ਖੂਬਸੂਰਤ ਸੀ। ਆਨੰਦ ਬਹੁਤ ਆ ਰਿਹਾ ਸੀ ਦ੍ਰਿਸ਼ ਵੇਖ ਵੇਖ ਕੇ। ਬੱਸ ਡਰਾਈਵਰ ਬੱਸ ਬਹੁਤ ਤੇਜ਼ੀ ਨਾਲ ਤੋਰ ਰਿਹਾ ਸੀ ਤੇ ਮੈਨੂੰ ਲੱਗਿਆ ਕਿ ਇੱਥੋਂ ਦ੍ਰਿਸ਼ ਥੋੜ੍ਹਾ ਘੱਟ ਨਜ਼ਰ ਆਉਂਦਾ, ਵੀਡੀਓ ਸਹੀ ਨਹੀਂ ਬਣ ਰਹੀ। ਮੈਂ ਉੱਠ ਕੇ ਅਗਲੀ ਸੀਟ 'ਤੇ ਆ ਗਿਆ। ਫਰੰਟ ਸੀਟ 'ਤੇ ਬੈਠ ਕੇ ਆਪਣਾ ਕੈਮਰਾ ਦੁਬਾਰੇ ਔਨ ਕੀਤਾ। ਦੇਖਿਆ ਹੁਣ ਵਿਊ ਬਿਲਕੁਲ ਸਹੀ ਨਜ਼ਰ ਆ ਰਿਹਾ। ਤੇ ਵਿੱਚ ਦੀ ਆਪਾਂ ਵੀਡੀਓ ਪੌਜ਼ ਕੀਤੀ, ਦੋ ਕੁ ਦੋਸਤਾਂ ਦੇ ਫੋਨ ਅਟੈਂਡ ਕੀਤੇ ਤੇ ਆਪਾਂ ਮਿਲਟਨ ਕੀ ਦਾ ਤੁਹਾਨੂੰ ਫੇਰ ਖੂਬਸੂਰਤ ਦ੍ਰਿਸ਼ ਦਿਖਾਉਣ ਲੱਗੇ ਹਾਂ। ਇਹ ਦਰਖਤ ਬਹੁਤ ਹੀ ਸੋਹਣੇ ਨਜ਼ਰ ਆ ਰਹੇ ਨੇ ਤੇ ਮਿਲਟਨ ਕੀਜ਼ ਦੀਆਂ ਖੂਬਸੂਰਤ ਸੜਕਾਂ, ਸਾਫ਼ ਸੁਥਰਾ ਸ਼ਹਿਰ, ਬਹੁਤ ਹੀ ਸਫਾਈ ਇਸ ਸ਼ਹਿਰ ਵਿੱਚ।
ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕੋਈ ਖਿਲਾਰਾ ਨਹੀਂ, ਕੋਈ ਗੰਦ ਨਹੀਂ ਪਿਆ ਹੋਇਆ, ਬਹੁਤ ਹੀ ਸਾਫ਼ ਸੁਥਰਾ ਸ਼ਹਿਰ ਮਿਲਟਨ ਕੀ। ਅੱਗੇ ਵੱਲ ਦੇਖਿਆ ਤਾਂ ਰੈੱਡ ਲਾਈਟਾਂ ਹੋਈਆਂ ਸੀ। ਬੱਸ ਡਰਾਈਵਰ ਨੇ ਬੱਸ ਰੋਕੀ, ਆਪਣਾ ਕੈਮਰਾ ਲਗਾਤਾਰ ਚੱਲਦਾ ਰਿਹਾ। ਆਪਾਂ ਸੋਚ ਰਹੇ ਸੀ ਕਿ ਹੁਣ ਅੱਗੇ ਕਿੱਧਰ ਨੂੰ ਕੈਮਰਾ ਘੁਮਾਈਏ, ਤੇ ਦੇਖਣ ਦੇ ਨਾਲ ਨਾਲ ਫਿਰ ਅਸੀਂ ਕੈਮਰਾ ਨੂੰ ਜ਼ੂਮ ਕਰਕੇ ਸਾਈਡ ਵੱਲ ਕੀਤਾ ਤਾਂ ਸਾਈਡ ਵੱਲ ਦਿਖਾਇਆ ਪਾਸਿੰਗ ਬ੍ਰਿਜ। ਪਾਸਿੰਗ ਬ੍ਰਿਜ, ਇੱਥੋਂ ਲੋਕ ਥੱਲੋਂ ਪੁਲ ਕ੍ਰਾਸ ਕਰਕੇ ਆਪਣੀਆਂ ਜੋਬਾਂ, ਆਪਣੀਆਂ ਲੋਕੇਸ਼ਨਾਂ ਵੱਲ ਜਾਂਦੇ ਨੇ। ਆਪਾਂ ਨੂੰ ਇਹ ਥੋੜ੍ਹਾ ਵਧੀਆ ਲੱਗੀ ਲੋਕੇਸ਼ਨ, ਆਪਾਂ ਹੋਰ ਜ਼ੂਮ ਕਰਕੇ ਦਿਖਾ ਦਿੱਤਾ। ਬਟ ਮਿਲਟਨ ਕੀ ਬਹੁਤ ਹੀ ਪਿਆਰਾ ਸ਼ਹਿਰ ਹੈ, ਬਹੁਤ ਹੀ ਖੂਬਸੂਰਤ ਸ਼ਹਿਰ। ਪਰਸਨਲੀ ਮੈਂ ਬਹੁਤ ਪਸੰਦ ਕਰਦਾ ਇਸ ਸ਼ਹਿਰ ਨੂੰ। ਅਤੇ ਸਾਡੀ ਹਰੀ ਬੱਤੀ ਹੋ ਗਈ ਹੈ ਚੌਂਕ ਦੇ ਵਿੱਚ, ਬੱਸ ਡਰਾਈਵਰ ਨੇ ਬੱਸ ਤੋਰੀ ਅਤੇ ਬੱਸ ਬਹੁਤ ਤੇਜ਼ੀ ਨਾਲ ਭਜਾ ਰਿਹਾ ਸੀ। ਸਾਹਮਣੇ ਦੋ ਬੰਦੇ ਸੜਕ ਕ੍ਰੋਸ ਕੀਤੇ। ਬੱਸ ਦੇ ਵਿੱਚ ਦੁਬਾਰਾ ਆਪਾਂ ਕੈਮਰਾ ਫੇਰਿਆ ਤਾਂ ਬੱਸ ਬਿਲਕੁਲ ਖਾਲੀ ਸੀ। ਇੱਕ ਕਾਲਾ ਭਰਾ ਮੇਰੇ ਨਾਲ ਸਾਈਡ 'ਤੇ ਬੈਠਾ ਸੀ, ਬਟ ਉਹ ਚੁੱਪ ਸੀ, ਕੁਛ ਬੋਲਦਾ ਨਹੀਂ ਸੀ। ਆਪਾਂ ਆਪਣੀ ਵੀਡੀਓ ਬਣਾਉਣ 'ਤੇ ਲੱਗੇ ਹੋਏ ਸੀ। ਦੇਖਿਆ ਸਾਹਮਣੇ ਫੇਰ ਰੈੱਡ ਲਾਈਟਾਂ ਆ ਗਈਆਂ। ਮਿਲਟਨ ਕੀ ਦੇ ਵਿੱਚ, ਇਸ ਏਰੀਏ ਦੇ ਵਿੱਚ ਰੈੱਡ ਲਾਈਟਸ ਬਹੁਤ ਜ਼ਿਆਦਾ ਨੇ। ਇਸ ਸਫ਼ਰ ਦੌਰਾਨ ਘੱਟ ਤੋਂ ਘੱਟ 4 ਤੋਂ 5 ਵਾਰ ਲਾਈਟਾਂ ਆਈਆਂ। ਕੁਛ ਲਾਈਟਾਂ ਦੀ ਵੀਡੀਓ ਆਪਾਂ ਮਿਸ ਕਰ ਦਿੱਤੀ ਅਤੇ ਕੁਛ ਦੀ ਆਪਾਂ ਵੀਡੀਓ ਬਣਾਈ। ਸਾਹਮਣੇ ਦੇਖਿਆ ਇੱਕ ਬਹੁਤ ਹੀ ਵੱਡੀ ਬਿਲਡਿੰਗ ਨਜ਼ਰ ਆਈ। ਜਦੋਂ ਉਸ ਬਿਲਡਿੰਗ ਬਾਰੇ ਥੋੜ੍ਹਾ ਪਤਾ ਕਰਨ ਦਾ ਕੀਤਾ ਤਾਂ ਉਹ ਇੱਕ ਬਹੁਤ ਹੀ ਵੱਡੀ ਫੈਕਟਰੀ ਸੀ। ਅਤੇ ਹੁਣ ਰੈੱਡ ਲਾਈਟ ਦਾ ਇੰਤਜ਼ਾਰ ਬਹੁਤ ਲੰਮਾ ਸਮਾਂ ਕਰਨਾ ਪੈਂਦਾ ਅਤੇ ਗ੍ਰੀਨ ਲਾਈਟ ਹੋਈ, ਅੱਗੇ ਵੱਲ ਵਧੇ। ਕੈਮਰਾ ਸਾਡਾ ਲਗਾਤਾਰ ਚੱਲਦਾ ਰਿਹਾ। ਵਿਊ ਬਹੁਤ ਹੀ ਸੋਹਣਾ ਸੀ। ਟਾਈਮ ਤਕਰੀਬਨ ਸ਼ਾਮ ਦੇ 8:30 ਵੱਜ ਚੁੱਕੇ ਸੀ, ਬਟ ਦੇਖਣ ਨੂੰ ਇੰਝ ਲੱਗਦਾ ਸੀ ਕਿ ਇਹ ਦੁਪਹਿਰ ਦਾ ਸਮਾਂ ਹੋਵੇ, ਕਿਉਂਕਿ ਲੰਡਨ ਦੇ ਵਿੱਚ ਟਾਈਮ ਚੇਂਜ ਹੋ ਚੁੱਕਿਆ। ਸੂਰਜ 7:30, 8 ਵਜੇ ਤੱਕ ਛਿਪਦਾ। ਰੈੱਡ ਲਾਈਟਾਂ ਫੇਰ ਆ ਗਈਆਂ, ਆਪਾਂ ਫੇਰ ਅੱਗੇ ਵੱਲ ਵੱਧ ਗਏ। ਸਾਹਮਣੇ ਦੇਖਿਆ ਬਹੁਤ ਹੀ ਸੋਹਣੇ ਦ੍ਰਿਸ਼, ਬਹੁਤ ਸੋਹਣੇ ਦਰਖਤ ਨਜ਼ਰ ਆ ਰਹੇ ਸੀ। ਸਾਫ਼ ਸੁਥਰਾ ਸ਼ਹਿਰ, ਸਾਫ਼ ਸੁਥਰੀਆਂ ਸੜਕਾਂ। ਦੂਰ ਵੱਲ ਨਿਗਾਹ ਪਈ ਤਾਂ ਇੱਕ ਫੇਰ ਰੈੱਡ ਲਾਈਟ ਨਜ਼ਰ ਆ ਗਈ। ਰੈੱਡ ਲਾਈਟ ਤੋਂ ਸਾਡੇ ਡਰਾਈਵਰ ਨੇ ਬੱਸ ਸਾਈਡ ਦੀ ਘੁਮਾ ਤੀ, ਕਹਿੰਦਾ ਆਪਾਂ ਇੱਧਰ ਦੀ ਜਾਣਾ ਨਹੀਂ। ਅੱਗੇ ਵੱਲ ਚੱਲੇ ਅਤੇ ਦੇਖਿਆ ਤਾਂ ਸਾਈਡ 'ਤੇ ਇੱਕ ਟਰੱਕ ਬੱਸ ਨੂੰ ਟੋ ਕਰ ਰਿਹਾ ਸੀ। ਬੱਸ ਦੇ ਵਿੱਚ ਕੋਈ ਖਰਾਬੀ ਆ ਗਈ, ਬਟ ਇਹ ਪੱਟੂ ਖੜ੍ਹੇ ਤਾਂ ਰੋਡ 'ਤੇ ਹੀ ਸੀਗੇ। ਆਹ ਅਰੀਵਾ ਦੀ ਬੱਸ ਖੜ੍ਹੀ ਆ ਸਾਈਡ 'ਤੇ ਅਤੇ ਆਪਾਂ Milton key stage coach ਬੱਸ 'ਚ ਬੈਠੇ ਹਾਂ। ਬੱਸ ਨੂੰ MK1 ਦਾ ਨਾਮ ਦਿੱਤਾ ਗਿਆ, MK1 ਕਹਿੰਦੇ ਨੇ।
ਬਹੁਤ ਹੀ ਪਿਆਰੇ ਸ਼ਹਿਰ ਦੇ ਵਿੱਚ ਜਦੋਂ ਅਸੀਂ ਅੱਗੇ ਵੱਲ ਵਧੇ ਤੇ ਆਹ ਸੈਂਟਰ ਟਾਊਨ ਦਾ ਇੱਕ ਏਰੀਆ, ਜਿੱਥੇ ਬੱਸ ਸਟਾਪ ਤੇ ਸਵਾਰੀਆਂ ਵੇਟ ਕਰਦੀਆਂ ਸੀ। ਬੱਸ ਨੇ ਇੱਥੇ ਸਟਾਪ ਕੀਤਾ 1.5 ਮਿੰਟ ਦੇ ਲਈ। ਆਪਾਂ ਟਾਈਮ ਵੀ ਨੋਟ ਕੀਤਾ ਤੇ ਸਵਾਰੀਆਂ ਬੈਠੀਆਂ ਤੇ ਆਪਾਂ ਅੱਗੇ ਵੱਲ ਵਧੇ। ਸਿੱਧਾ ਆ ਗਏ ਆਪਾਂ ਮੋਟਰਵੇ ਤੇ। ਜੌਨ ਲਵਾਇਸ ਦਾ ਸ਼ੋਰੂਮ ਟੱਪ ਗਿਆ ਸਾਈਡ ਤੇ। ਇਹ ਹੈ ਤਕਰੀਬਨ ਤਕਰੀਬਨ 9 ਵਜੇ ਦਾ ਦ੍ਰਿਸ਼, ਬਟ ਲੱਗ ਰਿਹਾ ਕਿ ਦਿਨ ਹੀ ਚੜ੍ਹਿਆ ਹੋਵੇ। ਆਹ ਸਾਡੇ ਸਾਹਮਣੇ ਇੱਕ ਗੱਡੀ ਜਾਂਦੀ ਸੀ, ਇਹ ਸਾਡੇ ਤੋਂ ਵੀ ਤੇਜ਼ ਸੀਗਾ ਗੱਡੀ ਵਾਲਾ। ਕਹਿੰਦਾ ਮੈਂ ਪਹਿਲਾਂ ਘਰੇ ਜਾਣਾ ਤੇ ਸਾਡਾ ਡਰਾਈਵਰ ਕਹਿੰਦਾ ਅਸੀਂ ਪਹਿਲਾਂ ਜਾਣਾ, ਤੇ ਡਰਾਈਵਰ ਵਾਕਈ ਬਹੁਤ ਤੇਜ਼ ਸੀਗਾ। ਸਾਹਮਣੇ ਸਾਨੂੰ ਨਜ਼ਰ ਆਇਆ ਜੌਨ ਲਵਾਇਸ ਦਾ ਦੂਜਾ ਵੇਅਰ ਹਾਊਸ। ਤੇ ਜੌਨ ਲਵਾਇਸ ਦੇ ਵੇਅਰ ਹਾਊਸ ਦੇ ਫਰੰਟ ਬੋਰਡ ਬਹੁਤ ਚਮਕ ਰਹੇ ਸੀ ਰਾਤ ਨੂੰ। ਉਸ ਤੋਂ ਬਾਅਦ ਸੱਜਣੋ ਆਪਾਂ ਪਹੁੰਚ ਗਏ ਹਾਂ ਆਪਣੇ ਲਿਊਟਨ ਸ਼ਹਿਰ। ਬੱਸ ਦੇ ਵਿੱਚੋਂ ਥੱਲੇ ਉਤਰਿਆ, ਦੋ ਤਿੰਨ ਪੰਜਾਬੀ ਦੋਸਤ ਮਿਲੇ, ਹੈਲੋ ਹਾਈ ਕੀਤੀ ਤੇ ਆਪਾਂ ਡਰਾਈਵਰ ਦਾ ਕੀਤਾ ਧੰਨਵਾਦ ਤੇ ਆਪਾਂ ਬੱਸ ਚੋਂ ਥੱਲੇ ਉਤਰ ਗਏ। ਦੇਖਿਆ ਤਾਂ ਟਾਈਮ ਆਪਣਾ ਵੱਜਿਆ ਸੀਗਾ 9 ਵੱਜ ਕੇ 36 ਮਿੰਟ। ਟਾਈਮ ਦੇ ਅਨੁਸਾਰ ਆਪਾਂ ਦੇਖਿਆ ਕਿ ਵਿਊ ਬਹੁਤ ਹੀ ਸੋਹਣਾ, ਖੂਬਸੂਰਤ ਦ੍ਰਿਸ਼, ਆਪਣਾ ਸ਼ਹਿਰ ਆਪਣਾ ਹੀ ਹੁੰਦਾ। ਦੇਖਿਆ ਤੇ ਆਪਾਂ ਕੈਪਚਰ ਕੀਤਾ ਆਪਣੇ ਕੈਮਰੇ ਦੇ ਵਿੱਚ ਸਾਰੇ ਵਿਊ ਨੂੰ। ਅੱਜ ਦਾ ਸਫ਼ਰ ਬਹੁਤ ਵਧੀਆ ਰਿਹਾ। ਹੋਪ ਸੋ ਤੁਹਾਨੂੰ ਵੀ ਇਹ ਮੇਰਾ ਬਲੌਗ ਬਹੁਤ ਵਧੀਆ ਲੱਗੇਗਾ। ਤੁਸੀਂ ਪਹਿਲਾਂ ਵਾਲੇ ਬਲੌਗ ਨੂੰ ਵੀ ਬਹੁਤ ਪਿਆਰ ਸਤਿਕਾਰ ਦਿੱਤਾ, ਹੋਪ ਸੋ ਤੁਸੀਂ ਇਸ ਨੂੰ ਵੀ ਸਤਿਕਾਰ ਦਿਓਗੇ। ਆਹ ਵਿਊ ਦੇਖੋ, ਬੱਦਲ ਕਿੰਨੇ ਸੋਹਣੇ ਬਣੇ ਹੋਏ ਆ ਤੇ ਲਾਈਟਾਂ, ਸਟਰੀਟ ਲਾਈਟਾਂ। ਬਹੁਤ ਬਹੁਤ ਤੁਹਾਡਾ ਧੰਨਵਾਦ, ਪਹਿਲਾਂ ਵਾਲੇ ਬਲੌਗ ਨੂੰ ਵੀ ਤੁਸੀਂ ਪਿਆਰ ਦਿੱਤਾ ਤੇ ਇਸ ਨੂੰ ਵੀ ਪਿਆਰ ਦਿਓਗੇ। Thank